ਪਿਆਰ ਨਾਲ ਸੁਣਿਓ ਜੀ, ਜੋ ਆਪ ਦਾ ਵਿਚਾਰ ਹੈ ਉਹ ਵੀ ਦੱਸਿਓ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਅਗਵਾਈ ਕਰ ਰਹੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ MLA ਸਾਹਿਬ ਮਾਸਟਰ ਜਗਸੀਰ ਸਿੰਘ ਜੀ, ਉਹਨਾਂ ਨਾਲ ਮਾਰਕੀਟ ਕਮੇਟੀ ਗੋਨਿਆਣਾ ਦੇ ਚੇਅਰਮੈਨ ਸਰਦਾਰ ਬਲਕਾਰ ਸਿੰਘ ਜੀ, BDPO ਸਾਹਿਬ, ਮੰਚ ਤੇ ਬਿਰਾਜਮਾਨ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ, ਕਰਮਚਾਰੀ, ਸਾਹਮਣੇ ਬੈਠੇ ਪਿੰਡ ਗੰਗਾ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਵੀਰ, ਮਾਤਾਵਾਂ, ਭੈਣਾਂ, ਮੈਂ ਅੱਜ ਦੇ ਇਸ ਯੁੱਧ ਨਸ਼ਿਆਂ ਵਿਰੁੱਧ ਵਿੱਚ ਇੱਕੋ ਹੀ ਸੁਨੇਹਾ ਤੁਹਾਡੇ ਲਈ ਲੈ ਕੇ ਆਇਆ ਕਿ ਸਿਹਤ ਵਿਭਾਗ ਨਸ਼ੇ ਦੀ ਬਿਮਾਰੀ ਦੇ ਵਿੱਚ ਫਸੇ ਮਰੀਜ਼ਾਂ ਨੂੰ ਨਿਰੰਤਰ ਦਵਾਈ ਦਿੰਦਾ ਹੈ। ਜੇ ਕੋਈ ਤੁਹਾਡੀ ਨਜ਼ਰ ਵਿੱਚ ਇਸ ਤਰ੍ਹਾਂ ਦਾ ਮਰੀਜ਼ ਹੈ ਜੋ ਨਸ਼ੇ ਦੀ ਆਦਤ ਵਿੱਚ ਫਸ ਚੁੱਕਿਆ ਹੈ, ਉਸ ਨੂੰ ਗੋਨਿਆਣਾ ਸਰਕਾਰੀ ਹਸਪਤਾਲ ਵਿੱਚ ਪਹੁੰਚਾਓ। ਉੱਥੇ ਡਾਕਟਰ ਉਸ ਦੀ ਨਸ਼ੇ ਦੀ ਆਦਤ ਕਿੰਨੀ ਕੁ ਹੈ, ਉਸ ਹਿਸਾਬ ਨਾਲ ਉਸ ਦੀ ਦਵਾਈ ਨਿਰਧਾਰਤ ਕਰਨਗੇ। ਰੋਜ਼ਾਨਾ ਉੱਥੋਂ ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਹੈ। ਜੇਕਰ ਕੋਈ ਇਸ ਤਰ੍ਹਾਂ ਦਾ ਵੀ ਹੁੰਦਾ ਹੈ ਕਿ ਉਸ ਨੂੰ ਰੋਜ਼ਾਨਾ ਹਸਪਤਾਲ ਜਾਣ 'ਚ ਦਿੱਕਤ ਹੈ, ਕੋਈ ਕੰਮਕਾਜ ਹੀ ਇਸ ਤਰ੍ਹਾਂ ਦਾ ਕਰਦਾ ਹੁੰਦਾ ਹੈ, ਤਾਂ ਉਸ ਨੂੰ ਡਾਕਟਰ ਦੀ ਸਲਾਹ ਮੁਤਾਬਕ ਅਸੀਂ ਹਫ਼ਤੇ ਦੀ ਦਵਾਈ ਵੀ ਦੇ ਦਿੰਦੇ ਹਾਂ। ਇਸ ਲਈ ਆਪ ਨੂੰ ਅਪੀਲ ਹੈ ਕਿ ਜਿਹੜਾ ਵੀ ਕੋਈ ਇਸ ਬੁਰੀ ਆਦਤ ਵਿੱਚ ਫਸਿਆ ਹੋਇਆ ਹੈ, ਉਸ ਨੂੰ ਹਸਪਤਾਲ ਵਿੱਚ ਪਹੁੰਚਾਓ। ਉਸ ਦਾ ਇਲਾਜ ਪੂਰੀ ਤਰ੍ਹਾਂ ਮੁਫਤ ਹੋਵੇਗਾ ਤੇ ਲਗਾਤਾਰ ਉਸ ਨੂੰ ਦਵਾਈ ਮਿਲਦੀ ਰਹੇਗੀ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਆਪਣੇ ਭੋਗੜੇ ਤੋਂ ਚੇਅਰਮੈਨ ਸਾਹਿਬ ਦਾ ਜੀ ਆਇਆਂ ਨੂੰ ਕਹਿੰਦੇ ਆ ਜੀ, ਤੇ ਚੇਅਰਮੈਨ ਸਾਹਿਬ ਆਪਣੇ ਵਿਚਾਰ ਰੱਖਣਗੇ। ਆਓ ਜੀ ਚੇਅਰਮੈਨ ਸਾਹਿਬ।
ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ MLA ਸਾਹਿਬ ਮਾਸਟਰ ਜਗਸੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਸਟੇਜ ਦੇ ਉੱਪਰ ਬਿਰਾਜਮਾਨ SHO ਥਾਣਾ ਨੇਹੀਆਂਵਾਲਾ ਅਮਰਿੰਦਰ ਸਿੰਘ ਜੀ, BDPO ਸਾਹਿਬ ਔਰ ਹੈਲਥ ਡਿਪਾਰਟਮੈਂਟ ਤੋਂ ਐਜੂਕੇਟਰ ਸਾਹਿਬ ਨਰੇਸ਼ ਕੁਮਾਰ ਜੀ ਔਰ ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਸਮੂਹ ਨਗਰ ਨਿਵਾਸੀ, ਮਾਤਾਵਾਂ, ਭੈਣਾਂ, ਬਜ਼ੁਰਗ, ਆਓ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਥੀਓ, ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਇਸ ਮੁਹਿੰਮ ਦੇ ਤਹਿਤ ਸਰਕਾਰ ਵੱਲੋਂ ਸਾਡੀ ਡਿਊਟੀ ਲਗਾਈ ਗਈ ਹੈਗੀ ਕਿ ਪਿੰਡ-ਪਿੰਡ, ਗਲੀ, ਸ਼ਹਿਰ, ਮੁਹੱਲੇ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਣਕਾਰੀ ਦੇਣੀ, ਅਵੇਅਰਨੈਸ ਫੈਲਾਉਣੀ ਕਿ ਸਰਕਾਰ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਹੈਗੇ। ਸੋ ਅੱਜ ਆਪਾਂ ਇਹਨਾਂ ਉਪਰਾਲਿਆਂ ਵਾਸਤੇ ਵਿਚਾਰ ਵਟਾਂਦਰੇ ਕਰਨ ਲਈ ਹੀ ਇੱਥੇ ਇਕੱਤਰ ਹੋਏ ਹਾਂ। ਸੋ ਆਪ ਜੀ ਨੂੰ ਪਤਾ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਚਿੱਟੇ ਦੀ ਆਮਦ ਹੋਈ, ਜਾਂ ਮੈਡੀਕਲ ਨਸ਼ਾ ਕਹਿ ਲਈਏ, ਕੈਮੀਕਲ ਨਸ਼ਾ ਕਹਿ ਲਈਏ, ਚਿੱਟਾ ਕਹਿ ਲਈਏ, ਸਮੈਕ ਕਹਿ ਲਈਏ, ਹੈਰੋਇਨ ਕਹਿ ਲਈਏ, ਜਦੋਂ ਤੋਂ ਇਹਨਾਂ ਕੈਮੀਕਲ ਮੈਡੀਕਲ ਨਸ਼ਿਆਂ ਦੀ ਆਮਦ ਹੋਈ ਹੈ, ਪੰਜਾਬ ਦੇ ਵਿੱਚ ਸ਼ੁਰੂਆਤ ਹੋਈ ਹੈ, ਉਦੋਂ ਤੋਂ ਲੈ ਕੇ ਲਗਭਗ 97-98 ਤੋਂ ਸ਼ੁਰੂਆਤ ਹੋਈ, ਤਾਂ ਉਸ ਤੋਂ ਬਾਅਦ ਜਿੰਨੀਆਂ ਪੰਜਾਬ ਦੇ ਵਿੱਚ ਸਰਕਾਰਾਂ ਬਣੀਆਂ, ਸਾਰੀਆਂ ਪਾਰਟੀਆਂ ਨੇ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਨਸ਼ੇ ਦਾ ਏਜੰਡਾ ਰੱਖਿਆ ਕਿ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਨਸ਼ੇ ਦੀ ਜੜ੍ਹ ਪੱਟਾਂਗੇ। ਪਰ ਕਿਸੇ ਵੀ ਪਾਰਟੀ ਦੀ ਸਰਕਾਰ ਵੱਲੋਂ ਸਰਕਾਰ ਬਣਾਉਣ ਤੋਂ ਬਾਅਦ ਨਸ਼ੇ ਦੀ ਖਾਤਮੇ ਲਈ ਕੋਈ ਮੁਹਿੰਮ ਨਹੀਂ ਵਿੱਢੀ ਗਈ, ਕੋਈ ਪ੍ਰੋਗਰਾਮ ਨਹੀਂ ਚਲਾਇਆ ਗਿਆ, ਕੋਈ ਪਹਿਲ ਕਦਮੀ ਨਹੀਂ ਕੀਤੀ ਗਈ। ਸੋ 2022 ਦੇ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਆਪ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਮੂਹ ਲੀਡਰਸ਼ਿਪ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜੇਕਰ 2022 ਦੇ ਇਲੈਕਸ਼ਨ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਸਰਕਾਰ ਬਣਾ ਦਿੰਦੇ ਹੋ ਤਾਂ ਪੰਜਾਬ ਦੇ ਵਿੱਚੋਂ ਨਸ਼ੇ ਆ ਜਿਹੜੇ, ਉਹਨਾਂ ਨੂੰ ਖਤਮ ਕੀਤਾ ਜਾਊਗਾ। ਸੋ ਸਰਕਾਰ ਵੱਲੋਂ ਆਪਣੇ ਵਾਅਦੇ ਨੂੰ ਪੂਰਾ ਕਰਦੇ ਹੋਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਔਰ ਜਿਸ ਦਿਨ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਪਹਿਲਾਂ ਸੂਬਾ ਲੈਵਲ ਤੇ, ਫਿਰ ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ ਔਰ ਹੁਣ ਪਿੰਡ ਲੈਵਲ ਤੇ, ਵਾਰਡ ਲੈਵਲ ਤੇ, ਗਲੀ ਮੁਹੱਲਿਆਂ ਦੇ ਤੌਰ ਤੇ ਜਿਹੜੇ ਹੈਗੇ ਆ ਸੈਮੀਨਾਰ ਹੈ, ਉਹ ਕਰਵਾਏ ਜਾ ਰਹੇ ਹੈਗੇ। ਸੋ ਇਸ ਮੁਹਿੰਮ ਦਾ ਮਕਸਦ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ, ਨਸ਼ਾ ਕਾਰੋਬਾਰੀਆਂ ਦੇ ਉੱਪਰ ਕਾਰਵਾਈ ਕਰਵਾਉਣੀ ਔਰ ਜਿਹੜੇ ਬੱਚੇ ਇਸ ਬਿਮਾਰੀ ਤੋਂ ਪੀੜਤ ਹੈਗੇ, ਇਸ ਬਿਮਾਰੀ ਨਾਲ ਲੜ ਰਹੇ ਹੈਗੇ, ਉਹਨਾਂ ਦੇ ਇਲਾਜ ਕਰਵਾਉਣੇ ਤੇ ਇਲਾਜ ਤੋਂ ਬਾਅਦ ਉਹਨਾਂ ਨੂੰ ਕਿੱਤਾ ਮੁਖੀ ਸਿਖਲਾਈ ਦੇਣੀ ਤਾਂ ਕਿ ਉਹ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ, ਪਿੰਡ ਸ਼ਹਿਰ ਦੇ ਵਿੱਚ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਣ ਤੇ ਇੱਕ ਚੰਗੀ ਜਿਹੜਾ ਹੈਗਾ ਚੰਗਾ ਜੀਵਨ ਉਹ ਜੀ ਸਕਣ। ਉਸ ਬੱਚੇ ਦੇ ਖੁਦ ਦੇ ਹਾਲਾਤ ਤੁਸੀਂ ਦੇਖੇ ਹੈ ਵੀ ਉਹ ਬੱਚਾ ਖੁਦ ਕਿੰਨਾ ਹਾਲਾਤਾਂ ਵਿੱਚੋਂ ਗੁਜ਼ਰਦਾ ਹੈ ਔਰ ਪਰਿਵਾਰ ਦੀ ਆਰਥਿਕ ਹਾਲਾਤ ਹੈ ਜਿਹੜੇ ਉਹ ਬਹੁਤ ਹੀ ਮੰਦਭਾਗੇ ਹੋ ਜਾਂਦੇ ਹੈਗੇ। ਜੇਕਰ ਆਪਾਂ 20-25 ਸਾਲ ਅੱਜ ਤੋਂ ਪਿੱਛੇ ਚਲੇ ਜਾਈਏ ਤਾਂ ਆਪਣੇ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਹੋਰ ਜਗ੍ਹਾ ਤੇ ਕਹਿ ਲਈਏ ਤਾਂ ਚੋਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਅੱਜ ਹੋ ਰਹੀਆਂ ਹੈਗੀਆਂ, ਉਹ ਨਹੀਂ ਹੁੰਦੀਆਂ ਸੀਗੀਆਂ। ਸੋ ਉਹਨਾਂ ਦਾ ਕਾਰਨ
ਅਸੀਂ ਕਿਸੇ ਨਸ਼ਾ ਕਾਰੋਬਾਰੀ ਦੀ ਜਾਣਕਾਰੀ ਸਰਕਾਰ ਨੂੰ ਦਿੰਨੇ ਹੈਗੇ ਤਾਂ ਉਸ ਬੰਦੇ ਨੂੰ ਪਤਾ ਲੱਗ ਜੂਗਾ ਤੇ ਸਾਡੇ ਨਾਲ ਬੈਰ ਵਿਰੋਧ ਵੱਧ ਜੂ, ਸਾਡੇ ਨਾਲ ਦੁਸ਼ਮਣੀ ਪੈ ਜੂਗੀ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਹੈ ਕਿ ਜਿਹੜਾ ਇਹ ਨੰਬਰ ਹੈ, ਇਹ ਕੋਈ ਆਪਣੇ ਲੋਕਲ ਥਾਣੇ 'ਚ ਨਹੀਂ ਚੱਲਦਾ, ਆਪਣੇ SSP ਕੋਲੇ ਨਹੀਂ ਚੱਲਦਾ। ਇਹ ਨੰਬਰ ਹੈ ਜਿਹੜਾ, ਇਹ ਚੰਡੀਗੜ੍ਹ ਪੰਜਾਬ ਸਰਕਾਰ ਕੋਲੇ ਚੱਲਦਾ ਹੈ। ਉੱਥੇ ਤੁਹਾਡੀ ਕੋਈ ਪਹਿਚਾਣ ਨਹੀਂ ਪਹੁੰਚਦੀ, ਸਿਰਫ ਤੇ ਸਿਰਫ ਤੁਹਾਡੀ ਦਿੱਤੀ ਹੋਈ ਜਾਣਕਾਰੀ ਪਹੁੰਚਦੀ ਹੈ। ਸੋ ਇਸ ਕਰਕੇ ਤੁਹਾਡੀ ਪਹਿਚਾਣ ਹੈ ਜਿਹੜੀ, ਉਹ ਬਿਲਕੁਲ ਗੁਪਤ ਹੈਗੀ ਔਰ ਤੁਹਾਡੇ ਤੱਕ ਹੀ ਸੀਮਤ ਹੈਗੀ, ਤੁਹਾਡੀ ਪਹਿਚਾਣ ਅੱਗੇ ਨਹੀਂ ਜਾਂਦੀਗੀ। ਸੋ ਇਸ ਕਰਕੇ ਤੁਸੀਂ ਬੇਝਿਜਕ ਹੋ ਕੇ ਇਸ ਨੰਬਰ ਦੇ ਉੱਪਰ ਜਾਣਕਾਰੀ ਦੇ ਸਕਦੇ ਹੋ ਔਰ ਕਾਰਵਾਈ ਹੋ ਜੂਗੀ।
ਔਰ ਦੂਜੀ ਗੱਲ, ਜਿਹੜੇ ਬੱਚੇ ਇਸ ਬਿਮਾਰੀ ਤੋਂ ਪੀੜਤ ਹੈਗੇ, ਉਹਨਾਂ ਬੱਚਿਆਂ ਦਾ ਇਲਾਜ ਕਰਵਾਉਣ ਲਈ ਆਪਾਂ ਸਰਕਾਰ ਦਾ, ਪ੍ਰਸ਼ਾਸਨ ਦਾ ਸਾਥ ਦਈਏ ਤਾਂ ਕਿ ਉਹਨਾਂ ਬੱਚਿਆਂ ਦਾ ਇਲਾਜ ਹੋ ਸਕੇ ਔਰ ਉਹ ਆਪਣੀ ਜ਼ਿੰਦਗੀ ਜਿਹੜੀ ਉਹ ਖੁਸ਼ਹਾਲ ਜ਼ਿੰਦਗੀ ਜੀ ਸਕਣ। ਆਪਾਂ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਲਈ, ਰੰਗਲਾ ਪੰਜਾਬ ਬਣਾਉਣ ਲਈ ਪੰਜਾਬ ਸਰਕਾਰ ਦਾ ਸਾਥ ਦੇਣਾ ਹੈਗਾ। ਔਰ
ਅੱਜ ਇੱਥੋਂ ਪ੍ਰਣ ਕਰਕੇ ਜਾਣਾ ਹੈ ਕਿ ਅਸੀਂ ਕਿਸੇ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ, ਅਸੀਂ ਬੱਚਿਆਂ ਨੂੰ ਬਚਾਵਾਂਗੇ, ਆਪਣੇ ਪਿੰਡ ਨੂੰ ਬਚਾਵਾਂਗੇ, ਆਪਣੇ ਸ਼ਹਿਰ ਨੂੰ ਬਚਾਵਾਂਗੇ, ਆਪਣੇ ਦੇਸ਼ ਨੂੰ ਬਚਾਵਾਂਗੇ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਸੋ ਅੰਤ ਵਿੱਚ ਆਪ ਜੀ ਨੂੰ ਇੱਕ ਵਾਰ ਤੋਂ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। MLA ਸਾਹਿਬ ਆਪਣੇ ਵਿਚਾਰ ਰੱਖਣਗੇ। ਆਓ ਜੀ ਸਾਹਿਬ।
ਸਾਡੇ ਨਸ਼ਿਆਂ ਵਿਰੁੱਧ ਜੋ ਟੀਮ ਚੱਲ ਰਹੀ ਹੈ, ਮੇਰੇ ਨਾਲ BDO ਸਾਹਿਬ, SHO ਸਾਹਿਬ ਤੇ ਹੋਰ ਸਾਡੇ ਵਲੰਟੀਅਰ ਸਾਹਿਬਾਨ, ਪਿੰਡ ਦੇ ਪਤਵੰਤੇ ਸੱਜਣ ਤੇ ਮੇਰੀਆਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅਸੀਂ ਤੁਹਾਡੇ ਕੋਲੇ ਪੁੱਜੇ ਹਾਂ। ਸਰਕਾਰ ਪੂਰੇ ਜ਼ੋਰ ਸ਼ੋਰ ਨਾਲ ਨਸ਼ਿਆਂ ਨੂੰ ਬੰਦ ਕਰਨ ਦਾ ਤੁਲੀ ਹੋਈ ਹੈ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਤੇ ਹਰ ਇੱਕ ਪਿੰਡ ਨਸ਼ਾ ਮੁਕਤ ਬਣਾਉਣਾ ਹੈ। ਸੋ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ, ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਅਸੀਂ ਜੋ ਪਹਿਲਾਂ ਮੈਨੀਫੈਸਟੋ ਦੇ ਵਿੱਚ ਕਿਹਾ ਸੀ ਕਿ ਅਸੀਂ ਨਸ਼ਾ ਬੰਦ ਕਰਾਂਗੇ, ਪੂਰਾ ਸੰਪਰਕ ਕਰਕੇ ਸਾਰੇ ਜ਼ਿਲ੍ਹਿਆਂ ਦੇ ਨਾਲ ਫਿਰ ਇਹ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਸੋ ਜੋ ਸਾਡੇ ਬੱਚੇ ਨਸ਼ਾ ਕਰਨ ਲੱਗ ਗਏ ਅਣਜਾਣਪੁਣੇ ਦੇ ਵਿੱਚ ਜਾਂ ਕੁਛ ਆਪਣੇ ਸਾਥੀਆਂ ਦੇ ਨਾਲ ਜੋ ਨਸ਼ਾ ਕਰਨ ਲੱਗ ਗਏ, ਆਪਾਂ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਉਣਾ ਹੈ ਕਿ ਇਹਦਾ ਹੱਲ ਵੀ ਹੋ ਸਕਦਾ ਹੈ ਕਿ ਨਸ਼ਾ ਤੁਸੀਂ ਛੱਡ ਵੀ ਸਕਦੇ ਹੋ। ਸਾਡੇ ਰੀਹੈਬਿਲਿਟੇਸ਼ਨ ਸੈਂਟਰ ਖੋਲ੍ਹੇ ਗਏ ਹੈ, ਯਾਨੀ ਕਿ ਨਸ਼ਾ ਛੁਡਾਊ ਸੈਂਟਰ ਖੋਲ੍ਹੇ ਗਏ ਹੈ। ਉੱਥੇ ਬਿਲਕੁਲ ਸਰਕਾਰ ਵੱਲੋਂ ਉਹਨਾਂ ਦਾ ਇਲਾਜ ਮੁਫਤ ਕੀਤਾ ਜਾਊਗਾ ਤੇ ਬੜੇ ਆਪਾਂ ਪਿਆਰ ਤੇ ਸਤਿਕਾਰ ਨਾਲ ਆਪਣੇ ਬੱਚਿਆਂ ਨੂੰ ਸਮਝਾ ਕੇ ਆਪਣੇ ਸੈਂਟਰਾਂ ਦੇ ਵਿੱਚ ਆਪਾਂ ਉਹਨਾਂ ਨੂੰ ਦਾਖਲ ਕਰਾ ਸਕਦੇ ਹਾਂ ਤਾਂ ਕਿ ਉਹ ਆਪਣਾ ਜੀਵਨ ਆ ਉਹ ਵਧੀਆ ਬਤੀਤ ਕਰ ਸਕਣ। ਯੁੱਧ ਨਸ਼ਾ ਵਿਰੁੱਧ ਦੇ ਨਾਲ ਨਾਲ ਸਰਕਾਰ ਹੋਰ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਵੇਂ ਕਿ ਤੁਹਾਡੇ ਪਿੰਡ ਦੀ ਸੜਕ ਦਾ ਤੁਸੀਂ ਪਹਿਲਾਂ ਹਾਲ ਦੇਖਿਆ ਹੋਊਗਾ, ਜਿਸ ਤਰ੍ਹਾਂ ਬਰਕੰਦੀ ਨੂੰ ਸੜਕ ਜਾਂਦੀ ਹੈ, ਆਹ ਦਾਨ ਸਿੰਘ ਵਾਲੇ ਨੂੰ ਜਾਂਦੀ ਸੀ ਜਾਂ ਹੋਰ ਇੱਧਰ ਅਬਲੂ ਨੂੰ ਜਾਂਦੀ ਹੈ। ਸਾਰੀਆਂ ਸੜਕਾਂ ਦਾ ਬੜਾ ਵਧੀਆ ਨਿਰਮਾਣ ਹੋ ਰਿਹਾ। ਪਿੰਡਾਂ ਦੇ ਵਿੱਚ ਵਿਕਾਸ ਕਾਰਜ ਜ਼ੋਰਾਂ ਤੇ ਹੋ ਰਹੇ ਹੈ। ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਤਾਂ ਮੈਨੂੰ ਕਹਿੰਦੇ ਰਹਿੰਦੇ ਆ, ਕਹਿੰਦੇ ਵੀ ਯਾਰ ਸਾਡੇ ਪਿੰਡ 'ਚ ਕੋਈ ਘਾਟ ਨਾ ਰਹਿ ਜੇ। ਮੈਂ ਕਿਹਾ ਤੁਸੀਂ ਪੈਸੇ ਖਰਚਣ ਵਾਲੇ ਬਣੋ, ਪੈਸਿਆਂ ਦੀ ਕੋਈ ਘਾਟ ਨਹੀਂ ਰਹਿਣ ਦਿੰਦੇ। ਸੋ ਪੂਰਾ ਜ਼ੋਰ ਲੱਗਿਆ ਹੋਇਆ ਸਰਪੰਚ ਸਾਹਿਬ ਦਾ ਵੀ ਪਿੰਡ ਆਪਾਂ ਵਧੀਆ ਬਣਾਈਏ, ਤੇ ਦੂਜੇ ਪਾਸੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ। ਪਹਿਲੀਆਂ ਸਰਕਾਰਾਂ ਦੀਆਂ ਗਲਤੀਆਂ ਨਾਲ, ਜਿਵੇਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, ਪਤਾ ਨਹੀਂ ਕਿੰਨੇ ਸਾਲ ਲੰਘ ਗਏ। ਉਹਨਾਂ ਦੇ ਬੀਜੇ ਹੋਏ ਕੰਡੇ ਸਾਨੂੰ ਹੁਣ ਚੁਗਣੇ ਪੈਣ ਜਾ ਰਹੇ ਆ। ਸੋ ਆਪਾਂ ਵਧੀਆ ਸਮਾਜ ਨੂੰ ਬਣਾਉਣਾ ਹੈ। ਇਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਨਾ ਸਰਪੰਚ ਕਰ ਸਕੇ ਪਿੰਡ ਦਾ, ਨਾ ਆਪਣੇ SHO ਬੈਠੇ ਇਹ ਕਰ ਸਕਣ, ਨਾ SSP ਕਰ ਸਕੇ, ਨਾ DC ਸਾਹਿਬ ਕਰ ਸਕਣ। ਤੁਹਾਡੇ ਸਹਿਯੋਗ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ। ਜੇ ਤੁਸੀਂ ਸਹਿਯੋਗ ਦੇਵੋਗੇ ਤਾਂ ਨਸ਼ਾ ਮੁਕਤ ਪੰਜਾਬ ਆਪਣਾ ਬਣ ਸਕਦਾ। ਤੁਹਾਡੇ ਸਹਿਯੋਗ ਦੀ ਲੋੜ ਹੈ ਤੇ ਸਾਨੂੰ ਸਹਿਯੋਗ ਦਿਓ। ਅਸੀਂ ਤੁਹਾਡੇ ਕੋਲ ਚੱਲ ਕੇ ਆਏ ਹਾਂ, ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਤੁਹਾਨੂੰ ਚੇਅਰਮੈਨ ਸਾਹਿਬ ਨੇ ਦੱਸ ਹੀ ਦਿੱਤਾ ਪਹਿਲਾਂ ਸਾਰਾ ਕੁਝ। ਤੇ ਹੁਣ ਆਪਾਂ ਇੱਥੋਂ ਕਸਮ ਖਾ ਕੇ ਜਾਣੀ ਹੈ ਕਿ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਹੀਂ ਕਰਾਂਗੇ, ਨਾ ਉਹਦੀ ਕੋਈ ਜ਼ਮਾਨਤ ਕਰਾਵਾਂਗੇ ਤੇ ਨਾ ਅਸੀਂ ਕਿਸੇ ਨਸ਼ੇੜੀ ਨੂੰ ਪਿੰਡ 'ਚ ਵੜਨ ਦੇਵਾਂਗੇ। ਸੋ ਸਾਡੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਚੇਅਰਮੈਨ ਸਾਹਿਬ।
ਜੀ, ਸਾਰੇ ਖੜੇ ਹੋ ਜਾਓ।
ਸੋ ਸਾਰੇ ਸੰਗਤ ਖੜੇ ਹੋ ਜਾਓ। ਆਜੋ ਵੀਰੇ, ਸਾਰੇ ਇੱਧਰ ਆਜੋ, ਸਾਹਮਣੇ ਆਜੋ, ਇੱਥੇ ਅੱਗੇ ਆਜੋ। ਜਿਹਨੇ ਟੀ-ਸ਼ਰਟਾਂ ਪਾਈਆਂ ਸਾਰੇ ਅੱਗੇ ਆਜੋ ਵੀਰੇ। ਆਜੋ, ਹੁਣ ਕਿਹੜਾ ਆਪਾਂ ਪੇਪਰ ਦੇਣੇ ਆ? ਸੋ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਜਣੇ ਆਪਣਾ ਸੱਜਾ ਹੱਥ ਅੱਗੇ ਕਰ ਲਵੋ। ਮੈਂ ਅੱਗੇ ਅੱਗੇ ਬੋਲੂੰਗਾ, ਸੋ ਆਪ ਸਭ ਨੇ ਪਿੱਛੇ ਪਿੱਛੇ ਬੋਲਣਾ ਹੈਗਾ। ਅਸੀਂ ਪਿੰਡ ਗੰਗਾ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਬੱਚੇ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਅਤੇ ਨਸ਼ਾ ਛਡਾਉਣ ਲਈ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਨਾ ਤਾਂ ਖੁਦ ਜ਼ਮਾਨਤ ਦੇਵਾਂਗੇ ਅਤੇ ਨਾ ਹੀ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਦੇਵਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਆ ਸਾਹਿਬ ਜੀ ਦਾ, ਜਿਹੜਾ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਇੱਥੇ ਆਏ ਔਰ ਇਸ ਨਸ਼ਾ ਮੁਕਤੀ ਮੁਹਿੰਮ ਦਾ ਹਿੱਸਾ ਬਣੇ।